ਇੱਕ ਅੱਗ ਤੋਂ ਕੀ ਬਚਾਅ ਹੈ?
ਬਸ ਮੇਨ ਤਾਂ ਨਵੀ ਅੱਗ ਦਾ ਹੀ ਆ, ਕਿਉਂਕਿ ਅੱਗ ਹਰੇਕ ਸਾਲ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਏਰੀਏ 'ਚ ਨੁਕਸਾਨ ਕਰ ਜਾਂਦੀ ਹੈ। ਸਾਨੂੰ ਅੱਗ ਤੋਂ ਬਹੁਤ ਚੁਕੰਨੇ ਰਹਿਣਾ ਚਾਹੀਦਾ। ਹਾਂਜੀ। ਸਾਰੇ ਸਾਨੂੰ ਜੰਗੀ ਪੱਧਰ ਤੇ ਅੱਗ ਤੇ ਖਤਰੇ ਤੋਂ ਤਿਆਰੀ ਰੱਖਣੀ ਚਾਹੀਦੀ ਹੈ, ਕਿਉਂਕਿ ਅੱਗ ਜਦੋਂ ਲੱਗਦੀ ਆ, ਇਹ ਦੋ ਤਿੰਨ ਵਾਰੀ ਅਸੀਂ ਅੱਗ ਬੁਝਾਉਣ ਲੱਗੇ ਵੀ ਨੁਕਸਾਨ ਕਰ ਜਾਂਦੇ ਹਾਂ। ਇਸ ਲਈ ਪਿੰਡ ਪੱਧਰ ਤੇ ਥੋੜ੍ਹੀ ਜਿਹੀ ਰਲ ਮਿਲ ਕੇ ਐਕਸਰਸਾਈਜ਼ ਵੀ ਕਰਨੀ ਚਾਹੀਦੀ ਆ ਕਿ ਅੱਗ ਜਦੋਂ ਲੱਗਦੀ ਆ ਤਾਂ ਉਸ ਨੂੰ ਕਿਸ ਤਰੀਕੇ ਨਾਲ ਬੁਝਾਇਆ ਜਾਵੇ ਤਾਂ ਕਿ ਕਿਸੇ ਦਾ ਨੁਕਸਾਨ ਵੀ ਨਾ ਹੋਵੇ ਤੇ ਅੱਗ ਘੱਟ ਤੋਂ ਘੱਟ ਏਰੀਏ 'ਚ ਫੈਲੇ।
ਤੇ ਅੱਗ ਤੋਂ ਤਾਂ ਹੋ ਗਿਆ ਜੀ, ਤੇ ਇੱਕ ਗੁੱਜਰ ਬਹੁਤ ਕਰਦੇ ਆ, ਡੰਗਰਾਂ ਵਾਲੇ ਹੋ ਗਏ, ਬੱਕਰੀਆਂ ਵਾਲੇ ਹੋ ਗਏ।
ਹਾਂ, ਇਹ ਵੀ ਗੱਲ ਠੀਕ ਹੈ ਕਿ ਜਿਹੜੇ ਸਾਡੇ ਕਿਸਾਨ ਯੂਨੀਅਨ ਜਾਂ ਜਿੰਨੀਆਂ ਆਪਣੀਆਂ ਪੰਚਾਇਤਾਂ ਨੇ ਜਾਂ ਜੱਟ ਭਾਈਚਾਰਾ, ਇਹ ਸਾਨੂੰ ਮਤੇ ਪਾ ਲੈਣੇ ਚਾਹੀਦੇ ਨੇ ਵੀ ਜਿੰਨਾ ਚਿਰ ਫਸਲ ਖੇਤਾਂ 'ਚ ਖੜ੍ਹੀ ਆ, ਓਨਾ ਚਿਰ ਡੰਗਰ ਵੱਛੇ ਨੂੰ ਖੇਤਾਂ 'ਚ ਜਾਣ ਤੋਂ ਰੋਕਿਆ ਜਾਵੇ, ਤਾਂ ਕਿ ਉਹ ਚਾਹ ਪਾਣੀ ਬਣਾਉਂਦੇ ਜਾਂ ਬੀੜੀ ਸਿਗਰਟ ਪੀਂਦਿਆਂ ਕੋਈ ਨੁਕਸਾਨ ਨਾ ਕਰ ਜਾਣ। ਹਾਂਜੀ, ਚੰਗਾ ਫਿਰ ਨਵੀ ਜੀ।